ਅੱਗੇ ਵਧਾਂਗੇ। ਲੁਧਿਆਣਾ ਪਹੁੰਚ ਰਹੇ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ, ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਨਗੇ। ਦੱਸਦੇ ਕਿ ਲੁਧਿਆਣਾ ਦੇ ਦਾਣਾ ਮੰਡੀ ਦੇ ਵਿਖੇ ਜਿਹੜੀ ਹੈ ਵੱਡੀ ਸਟੇਜ ਲਗਾਈ ਗਈ ਹੈ। ਪੰਜਾਬ ਪ੍ਰਦੇਸ਼ ਦੀ BJP ਲੀਡਰਸ਼ਿਪ ਮੌਜੂਦ ਰਹੇਗੀ। ਪੁਲਿਸ ਦੇ ਵੱਲੋਂ ਕੀਤੇ ਗਏ ਨੇ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ। ਪੰਡਾਲ ਦੇ ਵਿੱਚ 7000 ਦੇ ਕਰੀਬ ਕੁਰਸੀਆਂ ਜਿਹੜੀਆਂ ਨੇ ਲਗਾਈਆਂ ਗਈਆਂ ਨੇ ਤੇ ਲੁਧਿਆਣਾ ਪਹੁੰਚ ਰਹੇ ਨੇ ਗ੍ਰਹਿ ਮੰਤਰੀ। ਦੱਸਦੇ ਕਿ ਪੰਜਾਬ ਦੇ ਲੁਧਿਆਣੇ ਦੇ ਵਿੱਚ ਪਹੁੰਚ ਰਹੇ ਨੇ, ਲੁਧਿਆਣਾ ਪਹੁੰਚ ਰਹੇ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ। ਪੁਲਿਸ ਦੇ ਵੱਲੋਂ ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ ਤੇ ਲੁਧਿਆਣਾ ਪਹੁੰਚ ਰਹੇ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਨ੍ਹਾਂ ਦੇ ਸੁਰੱਖਿਆ ਦੇ ਜਿਹੜੇ ਨੇ ਪੂਰੀ ਤਰੀਕੇ ਦੇ ਨਾਲ ਪੁਖਤਾ ਪ੍ਰਬੰਧ ਕੀਤੇ ਗਏ ਨੇ। 7000 ਕੁਰਸੀਆਂ ਲਗਾਈਆਂ ਗਈਆਂ ਨੇ, ਵੱਡੀ ਰੈਲੀ ਨੂੰ ਸੰਬੋਧਿਤ ਕਰਨਗੇ।
ਨੇ ਇਸੀ ਹੱਕ ਚੁਣਾਵੀ ਸਰਗਰਮੀਆਂ ਜਿਹੜੀਆਂ ਨੇ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਤੇਜ਼ ਹੁੰਦੀਆਂ ਜਾ ਰਹੀਆਂ ਨੇ ਔਰ ਅੱਜ ਐਤਵਾਰ ਦੇ ਦਿਨ ਖਾਸ ਕਰ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਛੁੱਟੀ ਦੇ ਦਿਨ ਦਾ ਲਾਹਾ ਜਿਹੜੀਆਂ ਨੇ ਜ਼ਰੂਰ ਲੈਣਾ ਚਾਹਣਗੀਆਂ। ਅੱਜ ਲੁਧਿਆਣਾ ਦੇ ਵਿੱਚ ਇੱਕ ਬਹੁਤ ਹੀ ਬੜੀ ਰੈਲੀ ਹੋਣ ਜਾ ਰਹੀ ਹੈ, ਜੋ ਕਿ BJP ਦੀ ਇੱਕ ਰੈਲੀ ਹੈਗੀ ਹੈ, ਜਿਹਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜਿਹੜੇ ਲੁਧਿਆਣਾ ਦੇ ਦਾਣਾ ਮੰਡੀ ਵਿਖੇ ਇੱਕ ਰੈਲੀ ਕਰਨਗੇ। ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਇਹ ਰੈਲੀ ਕੀਤੀ ਜਾਏਗੀ ਔਰ ਇਸ ਵਕਤ ਤੁਹਾਨੂੰ ਮੈਂ ਤਿਆਰੀਆਂ ਦਾ ਜਾਇਜ਼ਾ ਦਿਖਾ ਰਿਹਾ ਹੈਗਾ ਕਿ ਦੇਸ਼ ਦੇ ਗ੍ਰਹਿ ਮੰਤਰੀ ਪਹੁੰਚ ਰਹੇ ਨੇ ਔਰ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੰਡਾਲ ਜਿਹੜਾ ਦਾਣਾ ਮੰਡੀ ਦੇ ਵਿੱਚ ਸਜਾਇਆ ਗਿਆ ਹੈਗਾ, ਕੁਰਸੀਆਂ ਲਗਾਈਆਂ ਗਈਆਂ ਨੇ ਔਰ ਬਹੁਤ ਹੀ ਬੜੇ ਸਟੇਜ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ, ਬਹੁਤ ਬੜਾ ਸਟੇਜ ਲਗਾਇਆ ਗਿਆ ਹੈਗਾ ਔਰ ਤਕਰੀਬਨ ਤਕਰੀਬਨ 5 ਤੋਂ 7000 ਕੁਰਸੀਆਂ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ ਕਿ ਲਗਾਈਆਂ ਗਈਆਂ ਨੇ ਔਰ ਇਹਦੇ ਵਿੱਚ ਪੁਲਿਸ ਦਾ ਵੀ ਜਿਹੜਾ ਪੁਖਤਾ ਇੰਤਜ਼ਾਮ ਕੀਤਾ ਗਿਆ ਹੈਗਾ। ਯਕੀਨਨ ਦੇਸ਼ ਦੇ ਗ੍ਰਹਿ ਮੰਤਰੀ ਜਿਹੜੇ ਨੇ ਲੁਧਿਆਣਾ ਪਹੁੰਚ ਰਹੇ ਨੇ ਤੇ ਜਿਹੜੇ ਸੁਰੱਖਿਆ ਦੇ ਚਾਕ ਚੌਬੰਦ ਪ੍ਰਬੰਧ ਕੀਤੇ ਗਏ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ ਸ਼੍ਰੀ ਅਮਿਤ ਸ਼ਾਹ ਜਿਹੜੇ ਨੇ ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ ਔਰ ਇਸ ਰੈਲੀ ਦੇ ਵਿੱਚ ਜਿਹੜਾ ਹੈਗਾ ਦੱਸਿਆ ਜਾ ਰਿਹਾ ਕਿ ਪੂਰੇ ਪੰਜਾਬ ਤੋਂ ਜਿਹੜੇ BJP ਦੇ ਵਰਕਰਸ ਔਰ ਲੋਕ ਜਿਹੜੇ ਨੇ ਉਹ ਪਹੁੰਚਣਗੇ, ਉਹਨਾਂ ਨੂੰ ਸੁਣਨ ਲਈ ਇੱਥੇ ਪਹੁੰਚਣਗੇ। ਫਿਲਹਾਲ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਦਾਣਾ ਮੰਡੀ ਦੀਆਂ, ਜਿੱਥੇ ਪੁਲਿਸ ਦੇ ਪੁਖਤਾ ਇੰਤਜ਼ਾਮ ਨੇ ਔਰ ਨਾਲ ਦੀ ਨਾਲ ਜਿਹੜੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਵੀ ਜਿਹੜੇ ਕੀਤੇ ਗਏ ਨੇ ਔਰ ਕੁਰਸੀਆਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ। ਸਟੇਜ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹੈਗੇ ਹਾਂ, ਜਿੱਥੇ ਪੂਰੇ ਪੰਜਾਬ ਦੀ BJP ਦੀ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਮੌਜੂਦ ਰਹੇਗੀ ਔਰ ਖਾਸ ਕਰ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜਿਹੜੇ ਨੇ ਇਸੀ ਸਟੇਜ ਤੋਂ ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਐਤਵਾਰ ਦਾ ਦਿਨ ਹੈਗਾ, ਤਕਰੀਬਨ ਸ਼ਾਮ 5 ਵਜੇ ਜਿਹੜੀ ਹੈ ਅਮਿਤ ਸ਼ਾਹ ਦੇ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ ਔਰ ਰੈਲੀ ਦਾ ਸਮਾਂ ਵੀ ਜਿਹੜਾ ਸ਼ਾਮ 5 ਵਜੇ ਹੀ ਦੱਸਿਆ ਗਿਆ ਹੈਗਾ। ਹਾਲਾਂਕਿ ਇਸ ਵਕਤ ਦੀ ਗੱਲ ਕਰੀਏ ਤਾਂ ਇਸ ਵਕਤ ਪਾਰਾ ਜਿਹੜਾ ਹੈਗਾ 44 ਡਿਗਰੀ ਦੇ ਕਰੀਬ ਪਹੁੰਚਿਆ ਹੋਇਆ ਹੈਗਾ। ਜ਼ਰੂਰ ਕਿਤੇ ਨਾ ਕਿਤੇ ਲੁਧਿਆਣੇ ਦੇ ਵਿੱਚ ਗਰਮੀ ਜਿਹੜੀ ਹੈ ਵੱਧ ਰਹੀ ਹੈਗੀ ਹੈ। ਉਸੇ ਤਰ੍ਹਾਂ ਚੁਣਾਵੀ ਸਰਗਰਮੀ ਵੀ ਜਿਹੜੀ ਹੈ ਸ਼ਿਖਰਾਂ ਤੇ ਹੈਗੀ ਹੈ ਔਰ ਆਪਣੇ ਹਰਮਨ ਪਿਆਰੇ ਨੇਤਾ ਔਰ ਖਾਸ ਕਰ BJP ਦੀ ਲੀਡਰਸ਼ਿਪ ਨੂੰ ਸੁਣਨ ਲਈ ਪੂਰੇ ਪੰਜਾਬ ਤੋਂ BJP ਦੇ ਕਾਰਜਕਰਤਾ ਔਰ ਉਹਨਾਂ ਦੇ ਸਮਰਥਕ ਜਿਹੜੇ ਪਹੁੰਚਣਗੇ। ਫਿਲਹਾਲ ਤਿਆਰੀਆਂ ਤੁਹਾਨੂੰ ਦਿਖਾਈਆਂ ਨੇ ਤੇ ਇੱਕ ਵਾਰ ਫਿਰ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਕਿਸ ਤਰ੍ਹਾਂ ਕੁਰਸੀਆਂ ਜਿਹੜੀਆਂ ਲਗਾਈਆਂ ਗਈਆਂ ਨੇ ਔਰ ਕੁਰਸੀਆਂ ਜਿਹੜੀਆਂ ਸਜਾ ਦਿੱਤੀਆਂ ਗਈਆਂ ਨੇ। ਤਕਰੀਬਨ 5 ਤੋਂ 7 ਹਜ਼ਾਰ ਕੁਰਸੀਆਂ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ ਪੰਡਾਲ ਦੇ ਵਿੱਚ ਲਗਾਈਆਂ ਗਈਆਂ ਨੇ। ਪੋਸਟਰ, ਬੈਨਰ ਜਿਹੜੇ ਨੇ ਲਗਾਏ ਗਏ ਨੇ। ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਇਹ ਚੋਣ ਪ੍ਰਚਾਰ ਜਿਹੜਾ ਕੀਤਾ ਜਾਏਗਾ ਔਰ ਉਸ ਤੋਂ ਬਾਅਦ 5 ਵਜੇ ਦੇ ਕਰੀਬ ਕਰੀਬ ਹੈਲੀਪੈਡ ਬਣਾਇਆ ਗਿਆ ਹੈਗਾ, ਉਸੀ ਹੈਲੀਪੈਡ ਤੋਂ ਜਿਹੜੇ ਨੇ ਅਮਿਤ ਸ਼ਾਹ ਪਹੁੰਚਣਗੇ ਔਰ ਤਕਰੀਬਨ 5 ਵਜੇ ਜਿਹੜੀ ਹੈ ਇਸ ਰੈਲੀ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਜਾਏਗੀ। ਫਿਲਹਾਲ ਕੁਰਸੀਆਂ ਜਿਹੜੀਆਂ ਨੇ ਜ਼ਰੂਰ ਕਿਤੇ ਨਾ ਕਿਤੇ ਖਾਲੀ ਨੇ, ਲੇਕਿਨ ਕਿਉਂਕਿ ਸਮਾਂ ਜਿਹੜਾ ਸ਼ਾਮ 5 ਵਜੇ ਦਾ ਹੈ ਔਰ ਤਕਰੀਬਨ 4 ਵਜੇ ਤੋਂ ਜਿਹੜੀ ਹੈ ਭੀੜ ਜੁਟਣੀ ਸ਼ੁਰੂ ਹੋ ਜਾਏਗੀ ਔਰ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਜਿਹੜੇ ਨੇ ਲੋਕਲ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਕੀਤੇ ਗਏ ਨੇ ਔਰ ਨਾਲ ਦੀ ਨਾਲ ਇਸ ਦੇ ਪੁਖਤਾ ਇੰਤਜ਼ਾਮ ਨੇ ਔਰ ਨਾਲ ਦੀ ਨਾਲ ਜਿਹੜੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਵੀ ਜਿਹੜੇ ਕੀਤੇ ਗਏ ਨੇ ਔਰ ਕੁਰਸੀਆਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ। ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜਿਹੜੇ ਨੇ ਇਸੀ ਹੱਕ ਦੇ ਵਿੱਚ ਇਹ ਚੋਣ ਪ੍ਰਚਾਰ ਜਿਹੜਾ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਦੇ ਪੁਖਤਾ ਇੰਤਜ਼ਾਮ ਨੇ ਔਰ ਨਾਲ ਦੀ ਨਾਲ ਜਿਹੜੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਵੀ ਜਿਹੜੇ ਕੀਤੇ ਗਏ ਨੇ ਔਰ ਕੁਰਸੀਆਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ। ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜਿਹੜੇ ਨੇ ਇਸੀ ਹੱਕ ਦੇ ਵਿੱਚ ਇਹ ਚੋਣ ਪ੍ਰਚਾਰ ਜਿਹੜਾ ਕੀਤਾ ਜਾਏਗਾ।